ਸਾਨੂੰ ਕੁਝ ਨਹੀਂ ਦੇ ਰਿਹਾ। ਸਾਡੇ ਨਾਲ ਸਕੂਲਾਂ ਦੇ ਬੱਚੇ ਚੰਗੇ ਆ। ਅ- ਅਸ- ਅਸੀਂ ਇੱਥੇ ਚਾਹ ਪੀਣ ਨਹੀਂ ਆਉਣਾ। ਇਹ ਲਿਖ ਦਿੰਦੇ ਆ ਕਿ ਜਿਹੜਾ ਮੰਤਰੀ ਉਹਨਾਂ ਨਾਲ ਚਾਹ ਦੇ ਇੱਕ ਕੱਪ ਪਿਆਲੇ ਵਾਸਤੇ ਤੁਸੀਂ ਉੱਥੇ ਪਹੁੰਚੋ, ਅਸੀਂ ਇੱਥੇ ਨਹੀਂ ਆਉਣਾ।
ਸਾਰਾ ਮੁਲਕ ਸਤਾਹਠਵੇਂ ਗਣਤੰਤਰ ਦਿਹਾੜੇ ਦੇ ਜਸ਼ਨ 'ਚ ਡੁੱਬਿਆ ਹੋਇਆ ਸੀ, ਪਰ ਹੁਸ਼ਿਆਰਪੁਰ ਵਿੱਚ ਇਸ ਬਜ਼ੁਰਗ ਔਰਤ ਦੇ ਹੰਝੂ ਕੁਝ ਹੋਰ ਹੀ ਕਹਾਣੀ ਬਿਆਨ ਕਰ ਰਹੇ ਸਨ। ਬਜ਼ੁਰਗ ਦੇ ਪਤੀ ਜੈ ਸਿੰਘ ਨੇਤਾਜੀ ਸੁਭਾਸ਼ ਚੰਦਰ ਬੋਸ ਦੇ ਡਰਾਈਵਰ ਸਨ ਅਤੇ ਆਜ਼ਾਦੀ ਘੁਲਾਟੀਏ ਵੀ। ਇਸੇ ਹੈਸੀਅਤ ਨਾਲ ਪ੍ਰਸ਼ਾਸਨ ਨੇ ਇਹਨਾਂ ਨੂੰ ਸਨਮਾਨ ਲਈ ਸੱਦਿਆ ਹੋਇਆ ਸੀ। ਮੁੱਖ ਮਹਿਮਾਨ ਸਨ ਸਿਹਤ ਮੰਤਰੀ ਸੁਰਜੀਤ ਕੁਮਾਰ ਜਿਆਣੀ। ਜਿਵੇਂ ਹੀ ਬਜ਼ੁਰਗ ਨੂੰ ਸਨਮਾਨਿਤ ਕਰਨ ਲੱਗੇ, ਬਜ਼ੁਰਗ ਔਰਤ ਚੰਨਣ ਕੌਰ ਨੇ ਸਨਮਾਨ ਲੈਣ ਤੋਂ ਇਨਕਾਰ ਕਰ ਦਿੱਤਾ। ਉਸ ਤੋਂ ਬਾਅਦ ਸਿਹਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਹੈਰਾਨ ਰਹਿ ਗਏ।
ਪਿੰਡ ਵਾਲੇ ਮੈਨੂੰ
ਕਰ ਦੇਣਗੇ, ਅੱਛੇ ਅਫਸਰ ਹੈ, ਹੌਸਲਾ ਰੱਖ ਮਾਤਾ,
ਮਾਤਾ ਜੀ, ਇੱਕ ਨਾਲੀ ਬਣਨ ਵਾਲੀ
ਕਰ ਦੇਣਗੇ ਮਾਤਾ ਜੀ। ਮਾਤਾ ਜੀ, ਐਵੇਂ ਨਹੀਂ ਹੁੰਦਾ, ਇਹ ਸਮਾਨ ਹੁੰਦਾ ਹੈ।
ਐਤਕੀ ਤੁਹਾਡੇ ਕਰਕੇ ਕਲਰ ਚੇਂਜ ਕੀਤਾ, ਤੁਸੀਂ ਕਿਹਾ ਸੀ ਚਿੱਟਾ ਨਹੀਂ ਤੇ ਅਸੀਂ ਇਸ ਕਰਕੇ ਦੂਜਾ ਲੈ ਕੇ ਆਏ।
ਸਾਰੀਆਂ ਕਹਿੰਦੀਆਂ ਸਾਡਾ ਪ੍ਰਧਾਨ ਮਰ ਗਿਆ, ਮੈਨੂੰ ਇਸ ਗੱਲ ਕੇ ਪ੍ਰਧਾਨ ਵੀ ਦਾ ਦਿੱਤਾ ਹੈ ਚਿੱਠਾ।
ਕੌਣ ਹੈ ਮਾਤਾ ਜੀ?
ਮਾਤਾ ਜੀ, ਬੈਠੋ।
ਇਹਨਾਂ ਦਾ ਇਲਜ਼ਾਮ ਹੈ ਕਿ ਪ੍ਰਸ਼ਾਸਨ ਵੱਲੋਂ ਜਾਰੀ ਘਰ ਬਣਾਉਣ ਲਈ ਗ੍ਰਾਂਟ ਹੁਣ ਤੱਕ ਨਹੀਂ ਮਿਲੀ। ਅਫਸਰਾਂ ਤੇ ਪੰਚਾਇਤ ਦੀ ਮਿਲੀਭੁਗਤ ਕਾਰਨ ਪੈਸਾ ਨਹੀਂ ਮਿਲਿਆ। ਆਰਜ਼ੀ ਤੌਰ ਤੇ ਬਣਾਏ ਕੁਆਟਰ ਵਿੱਚ ਜ਼ਿੰਦਗੀ ਗੁਜ਼ਾਰਨੀ ਪੈ ਰਹੀ ਹੈ। ਚੰਨਣ ਕੌਰ ਨੇ ਇਹ ਵੀ ਇਲਜ਼ਾਮ ਲਗਾਇਆ ਕਿ ਆਪਣਾ ਹੱਕ ਮੰਗਣ ਲਈ ਜਾਂਦੀ ਹੈ ਤਾਂ ਅਫਸਰਾਂ ਵੱਲੋਂ ਬੇਇੱਜ਼ਤੀ ਕੀਤੀ ਜਾਂਦੀ ਹੈ।
ਇਹ ਮਾਨਤਾ ਦੇਣਗੇ ਤਾਂ ਪੈਸਾ ਆਊਗਾ। ਪੈਸਾ ਆ ਗਿਆ, ਉਹ ਪੰਚਾਇਤ ਨੇ ਆਪਣੇ ਘਰਾਂ ਤੇ ਲਾਇਆ, ਮਗਰ ਮੇਰੇ ਘਰ 'ਚ ਇੱਕ ਪੈਸਾ ਨਹੀਂ ਲੱਗਾ। ਜਿਹੜਾ ਸੀਗਾ ਬੀਡੀਓ ਦਫ਼ਤਰ ਦਾ ਸੈਕਟਰੀ, ਉਹ ਮੇਰੇ ਤੋਂ ਵੀਹ ਵੀਹ ਹਜ਼ਾਰ ਰੁਪਈਆ ਲੈ ਗਿਆ, ਤਾਂ ਮੇਰੇ ਘਰ ਦੀ ਬਰਬਾਦੀ ਹੈ। ਮੈਂ ਕਿਰਾਏ ਤੇ ਰਹਿੰਦੀ, ਕੈਂਪ ਕਮਰਾ ਲਿਆ ਆ। ਮੇਰੀ ਜ਼ਮੀਨ ਫੇਰ ਮੇਰੀ ਕੈਂਸਲ ਦੀ ਕੈਂਸਲ ਹੈ। ਉਹ ਮੇਰੇ ਪਟੇ ਬਹਾਲ ਕੀਤੇ ਜਾਣ। ਮੇਰੇ ਨੌ ਆਨੇ ਸੱਤ ਆਨੇ ਦੇ ਪਟੇ ਆ। ਸਾਡੀ ਗਰੀਬੀ ਸੀ, ਸਾਡੇ ਬਜ਼ੁਰਗਾਂ ਨੇ ਜ਼ਮੀਨ ਕਿਸੇ ਦੀ ਸੀ ਤਾਂ ਏਦਾਂ ਪਟੇ ਹੋ ਹੋਏ, ਸਾਡੇ ਸਾਰੇ ਪੰਜਾਬ 'ਚ ਪਟੇ ਹੋ ਹੋਇਆ। ਮੈਂ ਮੋੜਿਆ, ਮੈਨੂੰ ਫੇਰ ਮੁੜ ਕੇ ਦੇ ਦਿੱਤਾ ਮੰਤਰੀ ਨੇ ਜਿਹੜਾ ਆਇਆ। ਮੈਂ ਕਿਹਾ ਮੈਂ ਨਹੀਂ ਲੈਣਾ, ਸਾਡੀਆਂ ਮੁਸ਼ਕਲਾਂ ਨਹੀਂ ਕੋਈ ਸੁਣਦਾ, ਅਸੀਂ ਕੀ ਕਰਨਾ ਹੈ ਦੋ ਮੀਟਰ ਨੂੰ? ਉੱਥੇ ਬਹਿਣ ਨਹੀਂ ਦਿੰਦੇ, ਧੱਕੇ ਮਾਰਦੇ ਆ। ਜਿੰਨੇ ਵੀ ਪੁਲਿਸ ਕਰਮਚਾਰੀ ਸਾਨੂੰ ਧੱਕੇ ਮਾਰਦੇ ਉੱਥੋਂ।
ਚੰਨਣ ਕੌਰ ਦੀ ਫਰਿਆਦ ਅਤੇ ਸ਼ਿਕਾਇਤ ਨੂੰ ਮੁੱਖ ਮਹਿਮਾਨ ਸੁਰਜੀਤ ਕੁਮਾਰ ਜਿਆਣੀ ਨੇ ਕੁਝ ਇਸ ਤਰ੍ਹਾਂ ਨਜ਼ਰਅੰਦਾਜ਼ ਕੀਤਾ। ਉਹਨਾਂ ਦੇ ਬਿਆਨ ਤੋਂ ਸਾਫ਼ ਜ਼ਾਹਿਰ ਹੈ ਕਿ ਉਹ ਸਿਰਫ ਸਰਕਾਰੀ ਫਰਜ਼ ਪੂਰਾ ਕਰਨ ਆਏ ਸਨ।
ਬੀਬੀ ਜੀ ਨੂੰ ਪੁੱਛੋ, ਅਸੀਂ ਤਾਂ ਸਨਮਾਨ ਕਰਦੇ ਹਾਂ, ਸਨਮਾਨ ਕਰਕੇ ਬੁਲਾਇਆ ਹੈ। ਉਹ ਕਿਸ ਭਾਵਨਾ ਨਾਲ ਕਹਿੰਦੇ ਆ, ਪੂਰੇ ਅਫਸਰ ਉਹਨਾਂ ਦੀ ਗੱਲ ਸੁਣਦੇ ਆ, ਉਹਨਾਂ ਦੇ ਪਿੰਡ ਗਏ ਨੇ, ਤਾਂ ਉਹ ਉਹਨਾਂ ਦੀ ਬਾਤ।
ਮੁਲਕ ਦੀ ਸੇਵਾ ਕਰਨ ਵਾਲਿਆਂ ਦੇ ਪਰਿਵਾਰ ਨਾਲ ਗਣਤੰਤਰ ਜਾਂ ਆਜ਼ਾਦੀ ਦਿਹਾੜੇ ਮੌਕੇ ਅਜਿਹੇ ਵਤੀਰੇ ਹੁੰਦੇ ਰਹਿਣਗੇ ਤਾਂ ਇਹ ਜਸ਼ਨ ਹਮੇਸ਼ਾ ਅਧੂਰਾ ਰਹੇਗਾ।